ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ Kaku Heera। ਸੋ ਕੀ ਹਾਲ ਆ ਵੀਰੇ, ਠੀਕ ਠਾਕ ਹੋ ਸਾਰੇ? ਸੋ ਜਿੰਨੇ ਵੀ ਮੇਰੇ ਭਰਾ ਦੂਰ ਨੇੜੇ ਕੈਨੇਡਾ, ਨਿਊਜ਼ੀਲੈਂਡ ਦੇ ਵਿੱਚ ਜਿੰਨੇ ਵੀ ਮੈਨੂੰ ਚਾਹਣ ਵਾਲੇ ਬੈਠੇ ਆ, ਸੋ ਸਾਰਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸਪੈਸ਼ਲ ਅੱਜ ਮੈਂ ਤੁਹਾਡਾ ਧੰਨਵਾਦ ਕਰਨ ਲਈ ਵੀਡੀਓ ਬਣਾ ਰਿਹਾ, ਕਿਉਂਕਿ ਕਾਫੀ ਟਾਈਮ ਤੋਂ ਸੋਚ ਰਿਹਾ ਸੀ ਵੀ ਤੁਹਾਡਾ ਧੰਨਵਾਦ ਕਿਹੜੇ ਹਿਸਾਬ ਨਾਲ ਕਰੀਏ। ਸੋ ਤੁਸੀਂ ਮੇਰੀ ਹਰ ਇੱਕ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ ਮਿੱਤਰੋ, ਤੇ ਸੱਚੀ ਮਨ ਖੁਸ਼ ਹੋ ਜਾਂਦਾ। ਸੋ ਇਸੇ ਤਰ੍ਹਾਂ ਪਰਿਵਾਰਕ ਵੀਡੀਓ ਹੁੰਦੀਆਂ ਨੇ। ਸੋ ਮੇਨ ਗੱਲ ਇਹ ਆ ਵੀ ਸਾਰੇ ਜਿੰਨੇ ਮੇਰੇ ਭਰਾ ਚਾਹਣ ਵਾਲੇ ਆ, ਸੋ ਵਧੀਆ ਰਲ ਮਿਲ ਕੇ ਰਿਹਾ ਕਰੋ, ਵਧੀਆ ਨਜ਼ਾਰੇ ਲਿਆ ਕਰੋ ਜ਼ਿੰਦਗੀ ਦਾ। ਕੱਲਾ ਕੱਲਾ ਦਿਨ ਹੱਸ ਖੇਡ ਕੇ ਟਪਾਉਣਾ ਚਾਹੀਦਾ ਇਨਸਾਨ ਨੂੰ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਬਹੁਤ ਪਿਆਰ ਕਰਦੇ ਹੋ, ਤੇ ਇੰਨੇ ਜੋਗੇ ਹੈ ਨਹੀਂ ਸੀਗੇ, ਤੁਸੀਂ ਫਿਰ ਵੀ ਮਨਾਂ ਮੂੰਹੀਂ ਪਿਆਰ ਦਿੰਦੇ ਹੋ, ਹਨਾ। ਤੇ ਬਾਕੀ ਜੇ ਕਿਸੇ ਵੀ ਭਰਾ ਨੇ, ਹਨਾ, ਕੋਈ ਪ੍ਰਮੋਸ਼ਨ ਵਗੈਰਾ ਕਰਵਾਉਣੀ ਹੁੰਦੀ ਹੈ ਤਾਂ ਜ਼ਰੂਰ ਬਾਈ, ਹਨਾ, ਤਾਂ ਫੋਨ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡਾ ਭਰਾਵਾਂ ਦਾ ਪਿਆਰ ਸਦਕਾ ਆਪਾਂ ਪਹੁੰਚੇ ਹਾਂ ਤੀਕਰ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਕੰਮ ਚਾਹੀਦਾ ਹੁੰਦਾ ਵੀ ਕੋਈ ਨਾ ਕੋਈ, ਹਨਾ, ਪ੍ਰਮੋਸ਼ਨ ਵਗੈਰਾ ਆਵੇ ਤੇ ਜਲਦੀ ਜਲਦੀ ਆਪਾਂ, ਹਨਾ, ਚੱਕੀ ਚੱਲੀਏ ਫੱਟੇ ਬੈਕ ਟੂ ਬੈਕ। ਤੇ ਤੁਸੀਂ ਘਰਾਂ 'ਚ ਬੈਠੇ ਘਰੇ ਵਧੀਆ ਵੀਡੀਓ ਦੇਖ ਸਕਦੇ ਹੋ, ਸਾਡੀਆਂ ਪਰਿਵਾਰਕ ਵੀਡੀਓ ਹੁੰਦੀਆਂ ਨੇ। ਸੋ ਕੋਸ਼ਿਸ਼ ਰਹਿੰਦੀ ਹਮੇਸ਼ਾ ਵੀ ਇੰਨੀਆਂ ਘੈਂਟ ਘੈਂਟ ਵੀਡੀਓ ਬਣਾਈਏ ਵੀ ਸਿਰਾ ਲਾ ਦੇ ਗੱਲਬਾਤ ਨਾ। ਸੋ ਇਹ ਤੁਹਾਡੇ ਭਰਾਵਾਂ ਦਾ ਪਿਆਰ ਚਾਹੀਦਾ, ਸਾਥ ਚਾਹੀਦਾ। ਜੇ ਤੁਸੀਂ ਇੰਨਾ ਪਿਆਰ ਕਰਦੇ ਹੋ ਤਾਂ ਹੀ ਅੱਜ ਤੱਕ, ਹਨਾ, ਇੱਥੇ ਤੱਕ ਪਹੁੰਚ ਸਕੇ ਹਾਂ, ਤੇ ਅੱਗੇ ਵੀ ਜ਼ਰੂਰ ਸਪੋਰਟ ਕਰਿਆ ਕਰੋ ਸਾਰੇ ਭਰਾ, ਹਨਾ। ਤੇ ਬਾਕੀ ਕਈ ਮੁੰਡੇ ਕੁੜੀਆਂ ਮੈਨੂੰ ਫੋਨ ਕਰਦੇ ਆ, ਵੀਰੇ, ਹਨਾ, ਸਾਨੂੰ ਗਾਉਣ ਦਾ ਸ਼ੌਂਕ ਆ, ਸਾਡੀ ਇੰਟਰਵਿਊ ਕਰਕੇ ਜਾਓ, ਸਾਡੀ ਵੀਡੀਓ ਪਾ ਕੇ ਜਾਓ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀਰੇ, ਹਨਾ, ਸੋ ਵਧੀਆ ਪ੍ਰੋਪਰ, ਹਨਾ, ਮਤਲਬ ਸਿੱਖ ਕੇ ਆਇਆ ਕਰੋ। ਸਿੱਖਣ ਦੇ ਨਾਲ ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ ਨੇ, ਹਨਾ, ਸਿੱਖਣਾ ਬੜਾ ਜ਼ਰੂਰੀ ਹੈ ਇਸ ਚੀਜ਼ ਦੇ ਵਿੱਚ। ਸੋ ਪਰ ਮੈਂ ਹੁਣ ਉਹਨਾਂ ਨੂੰ ਨਾਰਾਜ਼ ਵੀ ਨਹੀਂ ਕਰ ਸਕਦਾ। ਫਿਰ ਮੈਂ ਜਦੋਂ ਕਹਿਣਾ ਹੁੰਦਾ, ਹਨਾ, ਵੀ ਕੋਈ ਵੀ ਕਿਸੇ ਭੈਣ ਦਾ ਫੋਨ ਆਉਂਦਾ ਜਾਂ ਭਰਾ ਦਾ ਆਉਂਦਾ, ਵੀਰੇ ਤੁਸੀਂ, ਹਨਾ, ਰਿਆਜ਼ ਕਰਿਆ ਕਰੋ, ਤਿਆਰੀ ਕਰਿਆ ਕਰੋ, ਵੀ ਆਵਾਜ਼ ਦੇ ਵਿੱਚ, ਹਨਾ, ਹਾਲੇ ਉਹ ਚੀਜ਼ ਨਹੀਂ ਹੈਗੀ। ਸੋ ਕਈ ਭਰਾ ਮੇਰੇ ਗੁੱਸਾ ਕਰ ਜਾਂਦੇ, ਕਈ ਭੈਣਾਂ ਗੁੱਸਾ ਕਰ ਜਾਂਦੀਆਂ, ਪਰ ਸੱਚੀ ਗੱਲ ਕਹਿਣੀ ਚਾਹੀਦੀ ਆ, ਕਿਉਂਕਿ ਸੱਚੀ ਗੱਲ ਉਹ ਕਹੂਗਾ ਜਿਹਨੂੰ, ਹਨਾ, ਤੁਹਾਡੇ ਮਤਲਬ ਪਿਆਰ ਹੋਇਆ ਜਿਹਨੂੰ, ਹਨਾ। ਸੋ ਕਿਉਂਕਿ ਸਾਰੇ ਆਪਾਂ ਪੰਜਾਬੀ ਭਰਾ ਸਾਰੇ ਯਾਰ ਇੱਕ ਦੂਜੇ ਨੂੰ ਪਿਆਰ ਕਰਦੇ ਆ ਭੈਣ ਭਰਾਵਾਂ ਤੌਰ 'ਤੇ, ਕਿਉਂਕਿ ਫੇਸਬੁੱਕ ਵਾਲੇ ਭਰਾਵਾਂ ਦਾ ਮੈਂ ਦਿਲੋਂ thanks ਕਰਨ ਲਈ ਅੱਜ ਮੈਂ ਸਪੈਸ਼ਲ ਵੀਡੀਓ ਬਣਾ ਰਿਹਾ, ਕਿਉਂਕਿ ਯਾਰ ਸਾਰੇ ਮੇਰੇ ਫੈਨ ਨਹੀਂ ਹੈਗੇ, ਮੇਰੇ ਭਰਾ ਨੇ, ਮੇਰੀਆਂ ਭੈਣਾਂ, ਰੱਬ ਵਰਗੇ ਸਾਰੇ, ਹਨਾ, ਤੇ ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ ਬਾਈ। ਤੇ ਇਸੇ ਤਰ੍ਹਾਂ ਖਿੱਚ ਕੇ ਰੱਖਿਆ ਕਰੋ ਕੰਮ, ਤੇ ਬਸ ਉਸ ਤੋਂ ਬਾਅਦ ਵੀਡੀਓ ਘੈਂਟ ਘੈਂਟ ਆਉਣਗੀਆਂ, ਬੈਕ ਟੂ ਬੈਕ ਖਿੱਚੀ ਚੱਲਾਂਗੇ ਕੰਮ। ਤੁਹਾਡਾ ਆਸ਼ੀਰਵਾਦ ਚਾਹੀਦਾ ਵੱਡਿਆਂ ਦਾ, ਛੋਟਿਆਂ ਦਾ, ਸਾਰਿਆਂ ਦਾ ਰਲ ਮਿਲ ਕੇ, ਹਨਾ। ਤੇ ਦੱਸਿਆ ਕਰੋ ਜੇ ਕਿਤੇ ਪੁਰਾਣੀਆਂ ਚੀਜ਼ਾਂ ਕੋਈ ਹੁੰਦੀਆਂ ਨੇ, ਆਪਾਂ ਵੀਡੀਓ ਬਣਾਈਏ ਤੇ ਆਪਣੇ ਪੰਜਾਬੀ ਕਲਚਰ ਨੂੰ ਸਾਂਭ ਕੇ ਰੱਖੀਏ। ਨਵੀਆਂ ਤੋਂ ਨਵੀਆਂ, ਹਨਾ, ਤੇ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਜ਼ਰੂਰ ਕੋਸ਼ਿਸ਼ ਕਰਿਆ ਕਰੋ ਤਾਂ ਕਿ ਆਪਾਂ ਉਹਨਾਂ ਨੂੰ ਕਵਰ ਕਰ ਸਕੀਏ, ਵੀਡੀਓ ਬਣਾ ਸਕੀਏ, ਵੀ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਆਪਾਂ ਦਿਖਾ ਸਕੀਏ। ਸੋ ਇਸੇ ਕਰਕੇ ਅੱਜ ਵੀਡੀਓ ਬਣਾ ਰਿਹਾ ਗੱਭਰੂ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਲਵ you. ਸੋ ਇੰਨੀ ਕੁ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।